ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਜੋ ਵੀ ਪਰਮਾਤਮਾ ਨੂੰ ਸਿਮਰਦਾ ਹੈ, ਆਰਾਧਦਾ ਹੈ, ਸਤਿਗੁਰ ਉਸ ਨੂੰ ਔਖੀ ਘੜੀ ਨਹੀਂ ਵੇਖਣ ਦਿੰਦੇ। ਜੇ ਕਿਸੇ ਤੇ ਦੁੱਖ ਵੀ ਆ ਜਾਂਦਾ ਤੇ ਪਾਤਸ਼ਾਹ ਉਸ ਦੁੱਖ ਨੂੰ ਸਹਿਣ ਕਰਨ ਦਾ ਬਲ ਬਖਸ਼ ਦਿੰਦੇ ਨੇ, ਉਸ ਦੁੱਖ ਨੂੰ ਸੁਪਨੇ ਦੀ ਨਿਆਈ ਕੱਟ ਦਿੰਦੇ ਨੇ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਉਹ ਅਕਾਲ ਪੁਰਖ ਪਰਮਾਤਮਾ ਇਸ ਇਨਸਾਨ ਨੂੰ ਹਰ ਸਵਾਸ ਪਾਲ ਰਿਹਾ ਹੈ। ਕਿਉਂਕਿ ਜਦੋਂ ਕੋਈ ਪਿਆਰ ਕਰਨ ਵਾਲਾ ਪਿਆਰਾ ਆਪਣੇ ਗੁਰੂ ਦੇ ਵਾਸਤੇ ਸਮਾਂ ਕੱਢਦਾ ਹੈ ਨਾ ਪਿਆਰੋ, ਆਪਣੇ ਗੁਰੂ ਨੂੰ ਯਾਦ ਕਰਦਾ ਹੈ, ਕਿਉਂਕਿ ਗ੍ਰਸਤੀ ਜੀਵਨ ਹੈ, ਗ੍ਰਸਤੀ ਜੀਵਨ ਵਿੱਚ ਰਹਿ ਕੇ ਪਰਮਾਤਮਾ ਨੂੰ ਯਾਦ ਕਰਨਾ ਬੜਾ ਔਖਾ ਹੋ ਜਾਂਦਾ, ਕਿਉਂਕਿ ਬੱਚਿਆਂ ਨੂੰ ਪਾਲਣਾ, ਪਰਿਵਾਰ ਨੂੰ ਪਾਲਣਾ, ਪਰਿਵਾਰ ਵਿੱਚ ਰਹਿ ਕੇ ਕੰਮ ਕਰਨੇ, ਪਰਿਵਾਰ ਨੂੰ ਸੁਖੀ ਵੇਖਣਾ, ਇਹ ਆਪਣਾ ਇੱਕ ਮਕਸਦ ਬਣ ਜਾਂਦਾ ਹੈ। ਇਸ ਕਰਕੇ ਪਰਮਾਤਮਾ ਦਾ ਨਾਮ ਜਪਣਾ ਔਖਾ ਹੋ ਜਾਂਦਾ। ਪਰ ਪਾਤਸ਼ਾਹ ਕਹਿੰਦੇ ਜੋ ਪਿਆਰਾ ਪਿਆਰ ਕਰਨ ਵਾਲਾ, ਭਾਵੇਂ ਉਹ ਥੋੜ੍ਹੇ ਸਮੇਂ ਵਿੱਚ ਹੀ ਯਾਦ ਕਰ ਲਵੇ, ਕਿਉਂਕਿ ਪਾਤਸ਼ਾਹ ਦਾ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਧ। ਸਤਿਗੁਰ ਜਦ ਆਪਾਂ ਜਦੋਂ ਬਚਨ ਸਰਵਣ ਕਰਦੇ ਹਾਂ ਨਾ, ਤੇ ਪਾਤਸ਼ਾਹ ਨੇ ਫਰਮਾਨ ਕੀਤਾ, ਭਾਈ ਹਰ ਇੱਕ ਚੀਜ਼ ਚੋਂ ਦਸਵੰਧ ਦੇਣਾ ਜ਼ਰੂਰੀ ਹੈ। ਆਪਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ 24,000 ਸਵਾਸ ਬਖਸ਼ੇ, 24 ਘੰਟਿਆਂ ਦਾ ਸਮਾਂ ਮਿਲਿਆ। ਪਾਤਸ਼ਾਹ ਕਹਿੰਦੇ 24 ਘੰਟਿਆਂ ਦੇ ਵਿੱਚੋਂ ਦਸਵੰਧ ਕੱਢਦਿਆਂ ਹੋਇਆਂ ਉਸ ਪਰਮਾਤਮਾ ਦੀ ਬਿਰਤੀ, ਆਪਣੀ ਸੁਰਤੀ ਪਰਮਾਤਮਾ ਦੇ ਚਰਨਾਂ ਵਿੱਚ ਜੋੜਨੀ ਹੈ ਦਸਵੰਧ ਕੱਢ ਕੇ, ਭਾਵ 2.5 ਘੰਟੇ ਦਾ ਸਮਾਂ ਬਣਦਾ। ਪਰ ਪਾਤਸ਼ਾਹ ਨੂੰ ਪਤਾ ਹੈ, ਪਾਤਸ਼ਾਹ ਕਹਿੰਦੇ ਭਾਈ ਇਹ ਗ੍ਰਸਤੀ ਜੀਵਨ ਐਸਾ ਹੈ, ਇਹਦੇ ਵਿੱਚ ਰਹਿ ਕੇ ਜੇ ਤੂੰ ਨਾਮ ਨਹੀਂ ਜਪ ਸਕਦਾ, ਸਵਾਸ ਵਾਸਤੇ ਜਪ ਸਕਣਾ। ਜੇ ਤੇਰੇ ਕੋਲ ਸਮਾਂ ਬੜਾ ਘੱਟ ਹੈ, ਸੰਗਤ ਕਰਨ ਵਾਸਤੇ ਤੇਰੇ ਕੋਲ ਸਮਾਂ ਨਹੀਂ, ਏਕ ਘਰੀ ਆਧੀ ਘਰੀ, ਇੱਕ ਘੜੀ ਭਾਵ 24 ਮਿੰਟ, ਇਹ ਜੇ 24 ਮਿੰਟ ਦਾ ਸਮਾਂ ਵੀ ਨਹੀਂ, ਪਾਤਸ਼ਾਹ ਕਹਿੰਦੇ ਆਧੀ ਘੜੀ ਭਾਵ 12 ਮਿੰਟ, ਜੇ ਇੰਨਾ ਸਮਾਂ ਵੀ ਨਹੀਂ ਤੇ ਅੱਧੀ ਤੋਂ ਵੀ ਅੱਧੀ ਘੜੀ ਭਾਵ 6 ਮਿੰਟ। ਪਾਤਸ਼ਾਹ ਕਹਿੰਦੇ ਜੇ ਤੂੰ ਮਨ ਕਰਕੇ ਅੱਧੀ ਘੜੀ, ਤੂੰ ਅੱਧੀ ਘੜੀ ਵੀ ਜਪਦਾ ਤੇ ਤੇਰਾ ਪ੍ਰਵਾਨ ਹੈ, ਪਰ ਗੱਲ ਸ਼ਰਤ ਇੱਥੇ ਇਹ ਹੈ ਕਿ ਮਨ ਕਰਕੇ ਜਪਣਾ ਪੈਣਾ, ਗੁਰੂ ਦੀ ਸੰਗਤ ਵਿੱਚ ਬਹਿਣਾ ਪੈਣਾ, ਫਿਰ ਪ੍ਰਵਾਨ ਹੈ।
ਕਿਉਂਕਿ ਜਦੋਂ ਕਿਸੇ ਪਿਆਰੇ ਨੇ ਆਪਣੇ ਰੱਬ ਨੂੰ ਯਾਦ ਕੀਤਾ ਨਾ ਪਿਆਰਿਓ, ਆਪਣਾ ਇਤਿਹਾਸ ਗਵਾਹ ਹੈ। ਜਦੋਂ ਕਿਤੇ ਆਪਣੇ ਸੇਵਕ ਨੂੰ, ਆਪਣੇ ਪਿਆਰੇ ਨੂੰ ਲੋੜ ਪਈ ਹੈ ਨਾ ਪਿਆਰਿਓ, ਤੇ ਉਹ ਅਕਾਲ ਪੁਰਖ ਆਉਂਦਾ ਰਿਹਾ ਹੈ। ਜਦੋਂ ਕੋਈ ਯਾਦ ਕਰਨ ਵਾਲਾ ਯਾਦ ਕਰਦਾ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਆਪਾਂ ਪੜ੍ਹਦੇ ਹਾਂ ਬਾਣੀ ਅੰਦਰ। ਪਾਤਸ਼ਾਹ ਕਹਿੰਦੇ ਜਦੋਂ ਕੋਈ ਯਾਦ ਕਰਨ ਵਾਲਾ ਪਿਆਰਾ ਆਪਣੇ ਸੇਵਕ, ਆਪਣੇ ਪਿਆਰੇ ਨੂੰ ਵੀ ਉਹ ਪਿਆਰ ਕਰਦਾ, ਤੇ ਜਦੋਂ ਸੇਵਕ ਆਪਣੇ ਪਿਆਰੇ ਨੂੰ, ਆਪਣੇ ਰੱਬ ਨੂੰ ਯਾਦ ਕਰਦਾ, ਫਿਰ ਪਿਆਰਾ ਭਾਵ ਰੱਬ ਵੀ ਆਪਣੇ ਪਿਆਰੇ ਦੀ ਲਾਜ ਰੱਖਣ ਵਾਸਤੇ ਆਉਂਦਾ। ਇਹ ਇਤਿਹਾਸ ਗਵਾਹ ਹੈ ਪਿਆਰਿਓ। ਭਾਵੇਂ ਥੋੜ੍ਹਾ ਸਮਾਂ ਨਾਮ ਜਪੀਏ, ਪਰ ਸਿਮਰਨ ਕਰੀਏ, ਜੇ ਆਪਾਂ ਯਾਦ ਕਰੀਏ ਤੇ ਪਰਮਾਤਮਾ ਦਰਸ਼ਨ ਦਿੰਦਾ ਹੈ ਪਿਆਰਿਓ। ਇਸੇ ਤਰ੍ਹਾਂ ਨਾ ਇੱਕ ਭਾਈ ਕੱਟੂ ਜੀ ਹੋਏ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੁਨੀਆ ਨੂੰ ਤਾਰਦੇ ਹੋਇਆਂ, ਸੰਸਾਰ ਦਾ ਭਲਾ ਕਰਦੇ ਹੋਇਆਂ ਕਸ਼ਮੀਰ ਦੀ ਧਰਤੀ ਵੱਲ ਗਏ ਪਿਆਰਿਓ। ਇੱਧਰ ਕਸ਼ਮੀਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਮਹਾਰਾਜ ਇਸ ਧਰਤੀ ਤੇ ਆਏ ਨੇ। ਜਿਹੜੇ ਪਿਆਰ ਕਰਨ ਵਾਲੇ ਪਿਆਰੇ ਨੇ ਨਾ ਪਿਆਰੇ, ਜਦੋਂ ਪਤਾ ਲੱਗ ਜਾਵੇ ਕਿਤੇ ਸੰਗਤ ਦਾ ਪ੍ਰਵਾਹ ਚੱਲ ਰਿਹਾ ਹੈ, ਤੇ ਇੱਕ ਆਪਾਂ ਸ਼ਬਦ ਸੁਣਦੇ ਆ, ਕਹਿੰਦੇ ਮੱਛੀ ਪਾਣੀ ਤੋਂ ਬਿਨਾਂ ਤੇ ਸਿੱਖ ਬਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਉਹ ਸਿੱਖ ਸਿੱਖ ਨਹੀਂ ਜਿਹੜਾ ਬਾਣੀ ਤੋਂ ਬਿਨਾਂ ਰਹਿ ਜਾਵੇ, ਜਿਹੜਾ ਸੰਗਤ ਤੋਂ ਬਿਨਾਂ ਰਹਿ ਜਾਵੇ, ਉਹ ਸਿੱਖ ਨਹੀਂ ਪਿਆਰਿਓ। ਕਿਉਂਕਿ ਕੇਸ ਵਧਾਉਣ ਨਾਲ, ਉੱਪਰੋਂ ਦੀ ਸ੍ਰੀ ਸਾਹਿਬ ਪਾਉਣ ਨਾਲ, ਇਹ ਚੋਲਾ ਪਾਉਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ ਪਿਆਰਿਓ। ਸਿੱਖੀ ਕਮਾਉਣੀ ਪੈਂਦੀ ਹੈ, ਰਹਿਤ ਰੱਖਣੀ ਪੈਂਦੀ ਹੈ, ਮਰਿਆਦਾ ਕਮਾਉਣੀ ਪੈਂਦੀ ਹੈ, ਗੁਰੂ ਸਾਹਿਬ ਦੇ ਬਚਨ ਸੁਣਨੇ ਪੈਂਦੇ ਨੇ, ਫਿਰ ਜਾ ਕੇ ਪਿਆਰਿਓ ਇੱਥੇ ਦਾਖਲਾ ਮਿਲਦਾ ਹੈ। ਸਿੱਖੀ ਕਮਾਉਣੀ ਬੜੀ ਔਖੀ ਹੈ। ਸਿੱਖੀ ਖੰਡਿਓਂ ਤਿੱਖੀ, ਐਵੇਂ ਥੋੜ੍ਹੀ ਕਹਿ ਦਿੱਤਾ ਪਿਆਰਿਓ। ਜਦੋਂ ਕੋਈ ਪਿਆਰਾ ਪਿਆਰ ਕਰਨ ਵਾਲਾ, ਪਿਆਰ ਕਰਨ ਵਾਲਾ ਆਪਣੇ ਗੁਰੂ ਨੂੰ ਯਾਦ ਕਰਦਾ, ਫਿਰ ਗੁਰੂ ਆਪਣੇ ਸੇਵਕ ਦੇ ਨਾਲ ਕਿਵੇਂ ਵਰਤਦਾ ਪਿਆਰਿਓ। ਇੱਕ ਜਥਾ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਮਹਾਰਾਜ ਇੱਧਰ ਤਾਰਨ ਵਾਸਤੇ ਆਏ ਨੇ, ਤੇ ਜਥਾ ਤਿਆਰ ਹੋਇਆ ਪਿਆਰੋ। ਕਈ ਸੰਗਤਾਂ ਰਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇਕੱਠੀਆਂ ਹੋਈਆਂ, ਰਵਾਨਾ ਹੋਈਆਂ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ, ਗੁਰੂ ਸਾਹਿਬ ਸਾਡੇ ਇਲਾਕੇ ਵਿੱਚ ਆਏ ਨੇ। ਦੂਰ ਸੀ ਪਿਆਰਿਓ, ਪੈਂਡਾ ਤੁਰ ਕੇ ਜਾਣਾ ਪੈਂਦਾ ਸੀ ਉਹਨਾਂ ਸਮਿਆਂ ਵਿੱਚ। ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਨੇ ਤੇ ਭਾਈ ਕੱਟੂ ਜੀ ਪਿਆਰਿਓ, ਇਹ ਵੀ ਗੁਰੂ ਸਾਹਿਬ ਜੀ ਨੂੰ ਬੜਾ ਪਿਆਰ ਕਰਦੇ ਨੇ, ਬੜਾ ਇਹਨਾਂ ਦੇ ਮਨ ਵਿੱਚ ਸ਼ੌਂਕ ਹੈ ਕਿ ਗੁਰੂ ਸਾਹਿਬ ਦੇ ਮੈਂ ਵੀ ਦਰਸ਼ਨ ਕਰਨੇ ਨੇ। ਪਰ ਇਹਨਾਂ ਨੂੰ ਕੁਝ ਤਕਲੀਫ ਸੀ ਪਿਆਰੋ, ਦਮੇ ਦੀ ਤਕਲੀਫ। ਇਹਨਾਂ ਨੂੰ ਹਰ ਟਾਈਮ ਦਮਾ ਰਹਿਣਾ, ਸਾਹ ਚੜ੍ਹਨਾ। ਤੇ ਹੁਣ ਸੰਗਤ ਨੇ ਜਾਣਾ ਸੀ ਪਿਆਰੇ ਦੂਰ ਚੱਲ ਕੇ।
ਤੇ ਭਾਈ ਕੱਟੂ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਗੁਰੂ ਸਾਹਿਬ ਮਹਾਰਾਜ ਇਲਾਕੇ ਵਿੱਚ ਆਏ ਨੇ, ਬੜਾ ਸੋਹਣਾ ਮੌਕਾ ਮਿਲਿਆ, ਹੋਵੇ ਨਾ ਹੋਵੇ ਮੈਨੂੰ ਵੀ ਜਾਣਾ ਚਾਹੀਦਾ। ਭਾਵੇਂ ਸਿਹਤ ਠੀਕ ਨਹੀਂ ਸੀ, ਪਰ ਮਨ ਵਿੱਚ ਵਿਚਾਰ ਚੱਲੀ ਕਿ ਗੁਰੂ ਸਾਹਿਬ ਦੇ ਕੋਲ ਜਾਣਾ। ਸੰਗਤ ਦੇ ਨਾਲ ਭਾਈ ਕੱਟੂ ਵੀ ਪਿਆਰੇ ਚੱਲ ਪਿਆ। ਭਾਈ ਕੱਟੂ ਵੀ ਜਾ ਰਿਹਾ, ਸੰਗਤ ਵੀ ਜਾ ਰਹੀ ਹੈ। ਤੇ ਜਦੋਂ ਸੰਗਤ ਪਿਆਰੋ ਰਵਾਨਾ ਹੋਣ ਲੱਗੀ ਨਾ, ਚੱਲਣ ਲੱਗੀ, ਤੇ ਕਸ਼ਮੀਰ ਦਾ ਇੱਕ ਸ਼ਹਿਰ ਹੈ ਪਿਆਰੋ ਐਸਾ ਜਿੱਥੋਂ ਦਾ ਸ਼ਹਿਦ ਬੜਾ ਮਸ਼ਹੂਰ ਹੈ, ਬੜਾ ਸ਼ੁੱਧ ਸ਼ਹਿਦ ਮਿਲਦਾ ਸੀ ਪਿਆਰਿਓ। ਉਹ ਸ਼ਹਿਦ ਲੈਣ ਵਾਸਤੇ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ, ਸ਼ਹਿਦ ਖਰੀਦਿਆ, ਇੱਕ ਘੜੇ ਵਿੱਚ ਪਾਇਆ, ਘੜਾ ਚੁੱਕ ਕੇ ਸਿਰ ਤੇ ਤੇ ਸਾਰੀ ਸੰਗਤ ਤੁਰ ਪਈ। ਤੇ ਮਨ ਵਿੱਚ ਸੋਚ ਰਹੀ ਹੈ ਗੁਰੂ ਸਾਹਿਬ ਵਾਸਤੇ ਇਹ ਸ਼ਹਿਦ ਲੈ ਕੇ ਜਾਣਾ ਹੈ, ਗੁਰੂ ਸਾਹਿਬ ਨੂੰ ਇਹ ਸ਼ਹਿਦ ਭੇਟਾ ਕਰਨਾ ਹੈ, ਬੜਾ ਸ਼ੁੱਧ ਸ਼ਹਿਦ ਹੈ, ਗੁਰੂ ਸਾਹਿਬ ਇਸ ਸ਼ਹਿਦ ਨੂੰ ਵੇਖ ਕੇ ਚੱਖ ਕੇ ਪ੍ਰਸੰਨ ਹੋ ਜਾਣਗੇ। ਬੜਾ ਭਾਰੀ ਇਕੱਠ ਹੈ, ਸੰਗਤਾਂ ਕਾਫੀ ਇਕੱਠੀਆਂ ਹੋ ਕੇ ਜਾ ਰਹੀਆਂ। ਚਲਦਿਆਂ ਚਲਦਿਆਂ ਜਦੋਂ ਕਾਫੀ ਸਮਾਂ ਪਿਆਰਿਓ ਚਲਦਿਆਂ ਨੂੰ ਹੋ ਗਿਆ ਨਾ, ਪੈਂਡਾ ਕਾਫੀ ਤੈਅ ਕਰ ਲਿਆ, ਇੱਧਰ ਭਾਈ ਕੱਟੂ ਨੂੰ ਦਮ ਚੜ੍ਹਨਾ ਸ਼ੁਰੂ ਹੋ ਗਿਆ, ਤੁਰਿਆ ਨਹੀਂ ਜਾ ਰਿਹਾ ਪਿਆਰਿਓ। ਤੇ ਆਵਾਜ਼ ਮਾਰੀ ਸੰਗਤਾਂ ਨੂੰ, ਕਹਿੰਦੇ ਭਾਈ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ, ਮੈਨੂੰ ਦਮੇ ਦੀ ਪ੍ਰੋਬਲਮ ਹੈ, ਇਹ ਤਕਲੀਫ ਮੇਰੇ ਤੋਂ ਝੱਲੀ ਨਹੀਂ ਜਾ ਰਹੀ। ਕਹਿੰਦੇ ਮੇਰੇ ਮਨ ਵਿੱਚ ਸ਼ੌਂਕ ਹੈ ਕਿ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ, ਤੇ ਜੇ ਮੈਂ ਤੁਰਿਆ ਤੇ ਮੈਂ ਡਿੱਗ ਜਾਵਾਂਗਾ, ਇਸ ਕਰਕੇ ਮੈਨੂੰ ਥੋੜ੍ਹਾ ਸ਼ਹਿਦ ਦੇ ਦਿਓ, ਮੇਰੇ ਇਸ ਗਲੇ ਨੂੰ, ਮੇਰੇ ਇਸ ਤਨ ਨੂੰ ਥੋੜ੍ਹੀ ਸ਼ਾਂਤੀ ਮਿਲ ਜਾਵੇਗੀ, ਮੈਂ ਵੀ ਤੁਹਾਡੇ ਬਹਾਨੇ ਗੁਰੂ ਸਾਹਿਬ ਦੇ ਦਰਸ਼ਨ ਕਰ ਆਵਾਂਗਾ। ਹੁਣ ਸੰਗਤਾਂ ਦੇ ਮਨ ਵਿੱਚ ਸੀ ਕਿ ਇਹ ਤੇ ਸ਼ੁੱਧ ਸ਼ਹਿਦ ਅਸੀਂ ਗੁਰੂ ਵਾਸਤੇ ਲਿਆ। ਮਨਾ ਕਰ ਦਿੱਤਾ, ਕਹਿੰਦੇ ਭਾਈ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਬਿਲਕੁਲ ਨਹੀਂ ਹੋ ਸਕਦਾ, ਅਸੀਂ ਤੁਹਾਨੂੰ ਇਹ ਸ਼ਹਿਦ ਨਹੀਂ ਦੇ ਸਕਦੇ। ਜੇ ਸ਼ਹਿਦ ਤੁਹਾਨੂੰ ਦੇ ਦਿੱਤਾ ਤਾਂ ਝੂਠਾ ਹੋ ਜਾਣਾ, ਅਸੀਂ ਤਾਂ ਗੁਰੂ ਸਾਹਿਬ ਵਾਸਤੇ ਲੈ ਜਾ ਰਹੇ ਹਾਂ। ਫਿਰ ਥੋੜ੍ਹਾ ਚੱਲੇ, ਫਿਰ ਆਵਾਜ਼ ਮਾਰੀ, ਕਹਿੰਦੇ ਭਾਈ ਸ਼ਹਿਦ ਦੇ ਦਿਓ। ਸੰਗਤ ਨੇ ਫਿਰ ਨਾ ਕਰਤੀ ਪਿਆਰਿਓ। ਤੀਜੀ ਵਾਰ ਫਿਰ ਕਿਹਾ, ਜਦੋਂ ਥੋੜ੍ਹਾ ਹੋਰ ਚੱਲੇ, ਹੁਣ ਚੱਲਿਆ ਨਹੀਂ ਜਾ ਰਿਹਾ, ਦਮ ਘੁੱਟਦਾ ਜਾ ਰਿਹਾ, ਫਿਰ ਆਵਾਜ਼ ਮਾਰੀ ਸ਼ਹਿਦ ਦੇ ਦਿਓ। ਸੰਗਤ ਨੇ ਬੜਾ ਬੁਰਾ ਭਲਾ ਬੋਲਿਆ ਪਿਆਰਿਓ, ਬੜਾ ਵੱਧ ਘੱਟ ਬੋਲੇ ਕਿ ਅਸੀਂ ਗੁਰੂ ਸਾਹਿਬ ਵਾਸਤੇ ਸ਼ਹਿਦ ਲੈ ਜਾ ਰਹੇ ਹਾਂ, ਤੂੰ ਵਾਰ-ਵਾਰ ਵਿੱਚ ਮੰਗ ਪਾ ਰਿਹਾ, ਵਾਰ-ਵਾਰ ਸ਼ਹਿਦ ਮੰਗ ਰਹੇ, ਸ਼ਹਿਦ ਤੇਰੇ ਵਾਸਤੇ ਨਹੀਂ, ਇਹ ਤੇ ਗੁਰੂ ਵਾਸਤੇ ਹੈ। ਸਾਰੀਆਂ ਸੰਗਤਾਂ ਨੇ ਮਾੜਾ ਚੰਗਾ ਬੋਲਿਆ। ਤੇ ਹੁਣ ਭਾਈ ਕੱਟੂ ਤੋਂ ਤੁਰਿਆ ਨਹੀਂ ਜਾ ਰਿਹਾ ਪਿਆਰਿਓ। ਇੱਕ ਪੱਥਰ ਦਾ ਆਸਰਾ ਲੈ ਕੇ ਨਾ ਪਿਆਰਿਓ, ਰਸਤੇ ਵਿੱਚ ਹੀ ਪੱਥਰ ਨਾਲ ਢੋਅ ਲਾ ਕੇ ਬੈਠ ਗਿਆ। ਹੁਣ ਤੁਰਿਆ ਤੇ ਜਾ ਨਹੀਂ ਰਿਹਾ ਕਿਉਂਕਿ ਸਾਹ ਫੁੱਲਦਾ ਹੈ, ਤੁਰਿਆ ਜਾ ਨਹੀਂ ਰਿਹਾ, ਇਸ ਕਰਕੇ ਰਸਤੇ ਵਿੱਚ ਬੈਠ ਗਿਆ। ਸੰਗਤਾਂ ਜਾਪ ਕਰਦਿਆਂ ਹੋਇਆਂ ਗੁਰੂ ਸਾਹਿਬ ਦੇ ਵੱਲ ਭੱਜੀਆਂ ਜਾ ਰਹੀਆਂ ਨੇ। ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਉਹ ਘੜਾ ਜਾ ਕੇ ਰੱਖਿਆ ਗੁਰੂ ਸਾਹਿਬ ਦੇ ਚਰਨਾਂ ਦੇ ਪਾਸ, ਤੇ ਸਤਿਗੁਰੂ ਜੀ ਉਸ ਘੜੇ ਵੱਲ ਵੇਖ ਨਹੀਂ ਰਹੇ ਪਿਆਰੇ।
ਗੁਰੂ ਸਾਹਿਬ ਜੀ ਨੇ ਉਸ ਘੜੇ ਵੱਲ ਵੇਖਿਆ ਵੀ ਨਹੀਂ। ਤੇ ਹੁਣ ਸਾਰੀਆਂ ਸੰਗਤਾਂ ਦੇ ਮਨ ਵਿੱਚ ਹੈ ਕਿ ਅਸੀਂ ਇੰਨੀ ਦੂਰੋਂ ਇਹ ਸ਼ਹਿਦ ਲੈ ਕੇ ਆਏ ਹਾਂ ਤੇ ਗੁਰੂ ਸਾਹਿਬ ਇੱਧਰ ਤੱਕ ਵੀ ਨਹੀਂ ਰਹੇ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਬੜਾ ਸ਼ੁੱਧ ਸ਼ਹਿਦ ਹੈ, ਬੜਾ ਵਧੀਆ, ਬੜਾ ਸੋਹਣਾ ਸ਼ਹਿਦ ਹੈ, ਤੁਸੀਂ ਇੱਕ ਵਾਰ ਤੱਕ ਤੇ ਲਵੋ, ਇੱਕ ਵਾਰ ਵੇਖੋ ਤੇ ਸਹੀ, ਅਸੀਂ ਇੰਨੀ ਭਾਵਨਾ ਨਾਲ ਲੈ ਕੇ ਆਏ ਹਾਂ। ਪਾਤਸ਼ਾਹ ਨੇ ਜਦੋਂ ਤੱਕਿਆ ਨਾ ਤੇ ਪਾਤਸ਼ਾਹ ਪਤਾ ਕੀ ਕਹਿੰਦੇ? ਪਾਤਸ਼ਾਹ ਕਹਿੰਦੇ, ਭਾਈ ਸ਼ੁੱਧ ਹੋਵੇਗਾ ਕੋਈ ਗੱਲ ਨਹੀਂ, ਪਰ ਇਹ ਸਾਡੇ ਛਕਣ ਯੋਗ ਨਹੀਂ ਹੈ, ਇਹ ਸਾਡੇ ਛਕਣ ਯੋਗ ਨਹੀਂ ਹੈ। ਕਹਿੰਦੇ, ਪਾਤਸ਼ਾਹ ਕਿਉਂ ਨਹੀਂ ਛਕਣ ਯੋਗ? ਬੜਾ ਸ਼ੁੱਧ ਹੈ, ਬੜਾ ਸੋਹਣਾ ਸ਼ਹਿਦ ਲੈ ਕੇ ਆਏ ਹਾਂ। ਪਾਤਸ਼ਾਹ ਕਹਿੰਦੇ, ਫਿਰ ਉੱਪਰੋਂ ਇਹਦੇ ਕੱਪੜਾ ਹਟਾ ਕੇ ਵੇਖੋ। ਜਦੋਂ ਪਿਆਰੇ ਉਹ ਕੱਪੜਾ ਹਟਾਇਆ ਤੇ ਉਹਦੇ ਵਿੱਚ ਕਿਰਮ ਚੱਲ ਰਹੇ ਸਨ। ਆਖੋ ਸਤਨਾਮ। ਉਹਦੇ ਵਿੱਚ ਕੀੜੇ ਚੱਲ ਰਹੇ ਨੇ ਪਿਆਰਿਓ। ਹੁਣ ਸੰਗਤਾਂ ਵੇਖ ਕੇ ਹੈਰਾਨ ਕਿ ਆਪਣੇ ਹੱਥਾਂ ਨਾਲ ਪਵਾ ਕੇ ਸ਼ਹਿਦ ਲੈ ਕੇ ਆਏ ਆ ਤੇ ਆਉਂਦੇ ਆਉਂਦਿਆਂ ਇਹ ਕੀ ਭਾਣਾ ਵਰਤ ਗਿਆ। ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਇਹ ਕੀ ਹੋਇਆ? ਪਾਤਸ਼ਾਹ ਕਹਿੰਦੇ, ਜਦੋਂ ਸਾਨੂੰ ਲੋੜ ਸੀ, ਜਦੋਂ ਅਸੀਂ ਮੰਗ ਰਹੇ ਸੀ, ਉਦੋਂ ਦਿੱਤਾ ਨਹੀਂ। ਕਹਿੰਦੇ, ਪਾਤਸ਼ਾਹ ਸਮਝੇ ਨਹੀਂ। ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਰਸਤੇ ਵਿੱਚ ਭਾਈ ਕੱਟੂ ਤੁਹਾਡੇ ਤੋਂ ਮੰਗ ਰਿਹਾ ਸੀ ਨਾ, ਉਹ ਵਾਰ-ਵਾਰ ਮੰਗ ਨਹੀਂ ਸੀ ਰਿਹਾ, ਉਹਦੀ ਥਾਂ ਤੇ ਮੈਂ ਹੀ ਮੰਗ ਰਿਹਾ ਸੀ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ, ਤੁਹਾਡਾ ਮਨਜ਼ੂਰ ਨਹੀਂ ਭਾਈ, ਤੁਸੀਂ ਮੇਰੇ ਸੇਵਕ ਦਾ ਦਿਲ ਤੋੜਿਆ, ਮੇਰੇ ਸੇਵਕ ਨੂੰ ਰਸਤੇ ਵਿੱਚ ਛੱਡ ਆਏ ਹੋ। ਕਿਉਂਕਿ ਜਦੋਂ ਕੋਈ ਨਾਮ ਜਪਦਾ ਨਾ, ਸਿਮਰਨ ਕਰਦਾ, ਬੰਦਗੀ ਕਰਦਾ ਪਿਆਰਿਓ, ਫਿਰ ਉਹਦੀ ਚਿੰਤਾ ਗੁਰੂ ਦੀ ਚਿੰਤਾ ਬਣ ਜਾਂਦੀ ਹੈ। ਇਤਿਹਾਸ ਗਵਾਹ ਹੈ ਪਿਆਰਿਓ। ਜਦੋਂ ਕੋਈ ਮਨ ਕਰਕੇ ਜੁੜਦਾ ਨਾ, ਭਗਤ ਕਬੀਰ ਸਾਹਿਬ ਮਹਾਰਾਜ ਜਦੋਂ ਜੁੜੇ ਸੀ ਨਾ ਮਨ ਕਰਕੇ ਪਿਆਰਿਓ, ਤੇ ਬੇਟੀ ਦਾ ਵਿਆਹ ਸੀ ਉਹਨਾਂ ਦੀ ਦਾ, ਬੇਟੀ ਦਾ ਵਿਆਹ ਸੀ ਭਗਤ ਕਬੀਰ ਸਾਹਿਬ ਮਹਾਰਾਜ। ਹੁਣ ਘਰ ਵਿੱਚ ਨਾ ਕੋਈ ਮਾਇਆ, ਨਾ ਕੋਈ ਧਨ, ਤੇ ਧੀ ਦਾ ਵਿਆਹ ਹੋਵੇ ਤੇ ਸਾਰੇ ਚੀਜ਼ਾਂ ਦੀ ਲੋੜ ਹੈ ਪਿਆਰਿਓ। ਤੇ ਬਸ ਪਰਮਾਤਮਾ ਨਾਲ ਗੱਲਾਂ ਕਰਦਿਆਂ ਜੁੜ ਗਏ। ਕਹਿੰਦੇ, ਪਾਤਸ਼ਾਹ ਸਾਰੀ ਉਮਰ ਤੇਰੀ ਬੰਦਗੀ ਕੀਤੀ ਹੈ ਤੇ ਹੁਣ ਧੀ ਦੇ ਕਾਰਜ ਵੀ ਤੂੰ ਰਾਸ ਕਰਨੇ ਨੇ। ਸੱਚ ਹੈ ਪਿਆਰਿਓ, ਇਤਿਹਾਸ ਗਵਾਹ ਹੈ। ਭਗਤ ਕਬੀਰ ਸਾਹਿਬ ਮਹਾਰਾਜ ਉਸ ਪਰਮਾਤਮਾ ਨੂੰ ਯਾਦ ਕਰਨ ਵਿੱਚ ਲੀਨ ਹੋ ਗਏ। ਉਹ ਪਰਮਾਤਮਾ ਅਕਾਲ ਪੁਰਖ ਆਪ ਭਗਤ ਕਬੀਰ ਸਾਹਿਬ ਜੀ ਦਾ ਰੂਪ ਧਾਰਨ ਕਰਕੇ ਭਗਤ ਕਬੀਰ ਸਾਹਿਬ ਜੀ ਦਾ ਬੇਟੀ ਦਾ ਵਿਆਹ ਕਰਕੇ ਗਿਆ ਸੀ। ਐਸਾ ਵਿਆਹ ਹੋਇਆ ਉਹ ਸਮਿਆਂ ਦੇ ਵਿੱਚ, ਕਹਿੰਦੇ ਐਸਾ ਵਿਆਹ ਕਿ ਜਿਹੜਾ ਵੀ ਆ ਰਿਹਾ ਹੈ ਲੰਗਰ ਛਕਣ ਵਾਸਤੇ, ਭਾਵੇਂ ਕੋਈ ਬਰਾਤੀ ਹੈ, ਭਾਵੇਂ ਕੋਈ ਮੇਲੀ ਹੈ, ਬਸ ਫਿਰ ਪਿਆਰੋ ਸੋਨੇ ਦੇ ਬਰਤਨਾਂ ਵਿੱਚ ਲੰਗਰ ਛਕਾਇਆ ਤੇ ਕਹਿੰਦੇ ਬਰਤਨ ਵੀ ਕਹਿੰਦੇ ਭਾਈ ਨਾਲ ਲੈ ਜਾਓ। ਐਸਾ ਵੀ ਪਿਆਰੋ ਕੋਈ ਸਮਾਂ ਸੀ, ਜਿਹੜਾ ਨਾਮ ਜਪਣ ਵਾਲਾ ਹੈ, ਜਿਹੜਾ ਸਿਮਰਨ ਕਰਨ ਵਾਲਾ ਹੈ। ਇੱਧਰ ਭਾਈ ਕੱਟੂ ਜੀ ਇੱਕ ਪੱਥਰ ਨਾਲ ਲੱਗੇ ਨੇ ਤੇ ਗੁਰੂ ਸਾਹਿਬ ਕਹਿੰਦੇ, ਭਾਈ ਮੇਰੇ ਸੇਵਕ ਦਾ ਦਿਲ ਤੋੜਿਆ, ਮੇਰੇ ਸੇਵਕ ਨੇ ਮੰਗਿਆ ਸੀ, ਨਹੀਂ ਦਿੱਤਾ, ਤੁਹਾਡਾ ਮਨਜ਼ੂਰ ਨਹੀਂ। ਹੱਥ ਜੋੜੇ, ਕਹਿੰਦੇ ਪਾਤਸ਼ਾਹ ਬੜੀ ਭਾਵਨਾ ਨਾਲ ਲੈ ਕੇ ਆਏ। ਪਾਤਸ਼ਾਹ ਕਹਿੰਦੇ ਨਹੀਂ, ਇਹ ਭਾਵਨਾ ਨਹੀਂ ਤੁਹਾਡੀ ਮੰਨੀ ਜਾਣੀ। ਜਦੋਂ ਕੋਈ ਸੇਵਕ, ਕੋਈ ਪਿਆਰਾ, ਕੋਈ ਮੰਗਦਾ ਭਾਈ ਕਿਸੇ ਗਰੀਬ ਨੂੰ ਦੇ ਦਿੱਤਾ, ਉਹ ਵੀ ਮੇਰੇ ਤੱਕ ਪਹੁੰਚ ਜਾਣਾ ਹੈ। ਕਹਿੰਦੇ ਪਾਤਸ਼ਾਹ ਹੁਣ ਕਿਰਪਾ ਕਰੋ। ਪਾਤਸ਼ਾਹ ਕਹਿੰਦੇ ਜਾਓ ਫਿਰ ਭਾਈ, ਪਹਿਲਾਂ ਭਾਈ ਕੱਟੂ ਨੂੰ ਛਕਾ ਕੇ ਆਓ, ਜੇ ਉਹ ਖੁਸ਼ ਹੋ ਗਿਆ ਤੇ ਤੁਹਾਡਾ ਇਹ ਸ਼ਹਿਦ ਵੀ ਠੀਕ ਹੋ ਜਾਵੇਗਾ ਤੇ ਮੈਂ ਵੀ ਖੁਸ਼ ਹੋ ਜਾਵਾਂਗਾ।
ਫਿਰ ਦੁਬਾਰਾ ਸਾਰੀਆਂ ਸੰਗਤਾਂ ਭਾਈ ਗਈਆਂ, ਭਾਈ ਕੱਟੂ ਸਾਹਿਬ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਕਹਿੰਦੇ ਸਿੱਖ ਜੀ, ਪਿਆਰੇ ਜੀ, ਗਲਤੀ ਹੋ ਗਈ, ਭੁੱਲ ਹੋ ਗਈ, ਕਿਰਪਾ ਕਰੋ ਭੋਗ ਲਾਵੋ। ਭਾਈ ਕੱਟੂ ਨੇ ਵਿੱਚੋਂ ਪਿਆਰੇ ਆਪਣੇ ਹੱਥ ਨਾਲ ਲੈ ਕੇ ਸ਼ਹਿਦ ਛਕੀ ਤੇ ਸ਼ਹਿਦ ਛਕ ਕੇ ਭਾਈ ਕੱਟੂ ਕਹਿਣ ਲੱਗਾ, ਬੜੀ ਸਵਾਦ ਹੈ ਭਾਈ ਸ਼ਹਿਦ, ਬੜੀ ਸੋਹਣੀ ਹੈ ਸ਼ਹਿਦ, ਬਿਲਕੁਲ ਸ਼ੁੱਧ ਹੈ ਸ਼ਹਿਦ। ਤੇ ਸੱਚਮੁੱਚ ਪਿਆਰੇ ਜਿਹੜੇ ਕਿਰਮ ਸੀ ਉਹ ਬਿਲਕੁਲ ਖਤਮ ਹੋ ਗਏ, ਦੁਬਾਰਾ ਫਿਰ ਸ਼ੁੱਧ ਹੋ ਗਈ ਉਹ ਸ਼ਹਿਦ। ਇਹ ਆਪਣਾ ਇਤਿਹਾਸ ਹੈ ਪਿਆਰਿਓ। ਕੋਈ ਪਿਆਰਾ ਪਿਆਰ ਕਰਨ ਵਾਲਾ ਯਾਦ ਕਰੇ। ਆਪਾਂ ਤੇ ਛੋਟੀਆਂ ਛੋਟੀਆਂ ਆਪਣੀਆਂ ਅਰਦਾਸਾਂ ਨੇ ਕਿ ਮਹਾਰਾਜ ਬੱਚਿਆਂ ਨੂੰ ਸੈਟਲ ਕਰ ਦੇ, ਇਹ ਤਨ ਨੂੰ ਤੰਦਰੁਸਤੀ ਦੇ ਦੇ, ਪਰਿਵਾਰ ਵਿੱਚ ਇਤਫਾਕ ਬਣਿਆ ਰਵੇ। ਪਾਤਸ਼ਾਹ ਕਹਿੰਦੇ ਤੂੰ ਮੇਰਾ ਬਣ ਕੇ ਤੇ ਵੇਖ, ਨੌ ਨਿਧੀ 18 ਸਿੱਧੀ। ਇਹ ਮਹਾਰਾਜ ਦੀ ਬਾਣੀ ਵਿੱਚ ਲਿਖਿਆ ਹੈ, ਐਵੇਂ ਨਹੀਂ ਪਿਆਰਿਓ। ਇਹ ਰਿੱਧੀਆਂ ਸਿੱਧੀਆਂ ਉਸ ਪਿਆਰੇ ਦੇ ਸੇਵਕ ਦੇ ਮਗਰ ਮਗਰ ਭੱਜੀਆਂ ਫਿਰਦੀਆਂ ਨੇ, ਜਿਹੜਾ ਨਾਮ ਜਪਣ ਵਾਲਾ, ਜਿਹੜਾ ਸਿਮਰਨ ਕਰਨ ਵਾਲਾ ਹੈ। ਇਸ ਕਰਕੇ ਤੇ ਆਪਾਂ ਵਾਰ-ਵਾਰ ਕਹਿੰਦੇ ਹਾਂ, ਭਾਈ ਜਪਿਆ ਕਰੋ, ਸਵਾਸ ਸਵਾਸ ਜਪਿਆ ਕਰੋ। ਘਰੋਂ ਤੁਰਦੇ ਆਂ, ਜਪਦਿਆਂ ਜਪਦਿਆਂ ਆਓ ਪਿਆਰਿਓ। ਜਦੋਂ ਘਰੋਂ ਕਦਮ ਤੁਸੀਂ ਤੁਰਦੇ ਹੋ ਨਾ ਪਿਆਰੇ ਇੱਧਰ ਨੂੰ, ਸੱਚ ਜਾਣਿਓ ਰਾਜਾ ਸਾਹਿਬ ਤੁਹਾਡੇ ਨਾਲ ਹੁੰਦੇ ਨੇ। ਬਸ ਸ਼ਰਤ ਇੱਕ ਹੈ ਕਿ ਗੱਲ ਗੁਰੂ ਦੀ ਹੋਵੇ, ਨਾਮ ਜਪਦਿਆਂ ਆਈਏ, ਸਿਮਰਨ ਕਰਦਿਆਂ ਆਈਏ, ਗੱਲ ਕੋਈ ਘਰ ਦੀ ਨਹੀਂ, ਗੱਲ ਕੋਈ ਚੁਗਲੀ ਨਿੰਦਿਆ ਵਾਲੀ ਨਹੀਂ ਕਰਨੀ। ਬਸ ਵਾਹਿਗੁਰੂ ਵਾਹਿਗੁਰੂ ਮਨ ਵਿੱਚ ਕਹਿੰਦਿਆਂ ਆ ਜਾਓ, ਤੁਹਾਡਾ ਪਰਿਵਾਰ ਨਾ ਪੈਰ ਚੱਲਿਆ ਹੋਇਆ ਕਦਮ ਕਦਮ। ਫਿਰ ਇਹ ਜਿਹੜੇ ਦੁਨਿਆਵੀ ਆਪਾਂ ਸੁੱਖ ਮੰਗਦੇ ਨੇ ਤੇ ਬੜੇ ਛੋਟੇ ਨੇ ਪਿਆਰਿਓ। ਤੇ ਰਾਜਾ ਸਾਹਿਬ ਮਹਾਰਾਜ ਐਸੇ ਨੇ, ਆਪ ਐਸੀ ਕਿਰਪਾ ਕਰਦੇ ਨੇ, ਜੇ ਕੋਈ ਪਿਆਰਾ ਪਿਆਰ ਕਰਨ ਵਾਲਾ ਭਾਵਨਾ ਨਾਲ ਆ ਜਾਵੇ ਤੇ ਉਹਨੂੰ ਵੀ ਰਾਜਾ ਬਣਾ ਦਿੰਦੇ ਨੇ ਪਿਆਰਿਓ। ਇਸ ਕਰਕੇ ਮੰਗਿਆ ਕਰੋ, ਮੰਗਣਾ ਆਪਣਾ ਕਰਮ ਹੈ, ਆਪਣਾ ਹੱਕ ਬਣਦਾ ਹੈ। ਆਪਣੇ ਬਾਪ ਤੋਂ ਨਹੀਂ ਮੰਗਣਾ ਤੇ ਮੰਗਣਾ ਕਿਹਤੋਂ ਹੈ ਪਿਆਰਿਓ? ਜੇ ਆਪਣੇ ਪਿਓ ਤੋਂ ਨਾ ਮੰਗਾਂਗੇ ਆਪਾਂ ਤੇ ਮੰਗਣਾ ਕਿਹਦੇ ਤੋਂ ਹੈ? ਮੰਗਿਆ ਕਰੋ, ਪਰ ਮੰਗਣ ਲੱਗਿਆਂ ਇਹ ਵੀ ਗੱਲ ਯਾਦ ਰੱਖਣੀ ਹੈ ਕਿ ਜੇ ਮਾਂ ਪਿਓ ਦੇ ਕਹਿਣੇ ਵਿੱਚ ਨਹੀਂ ਤੇ ਮਾਂ ਬਾਪ ਬੇਦਖਲ ਵੀ ਕਰ ਦਿੰਦਾ ਹੈ। ਮਾਂ ਬਾਪ ਬੇਦਖਲ ਵੀ ਕਰ ਦਿੰਦਾ ਪਿਆਰਿਓ, ਸੱਚ ਹੈ। ਮੰਗਣੇ ਤੇ ਆਪਾਂ ਹੱਕ ਨਾਲ ਆ, ਪਰ ਯਾਦ ਰੱਖਣਾ ਪੈਣਾ, ਮਾਂ ਬਾਪ ਕਈ ਵਾਰ ਬੱਚੇ ਨੂੰ ਬੇਦਖਲ ਵੀ ਕਰ ਦਿੰਦੇ ਨੇ, ਕਿਉਂਕਿ ਤੂੰ ਭਾਈ ਕਹਿਣੇ ਤੋਂ ਬਾਹਰ ਹੈ। ਇਸ ਕਰਕੇ ਜੇ ਰਾਜਾ ਸਾਹਿਬ ਨੂੰ ਮੰਨਦੇ ਆ, ਕਹਿਣੇ ਵਿੱਚ ਰਹੀਏ, ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚ ਧਿਆਨ ਧਰ ਕੇ ਪਿਆਰੋ ਮੰਨਿਆ ਕਰੋ ਰਾਜਾ ਸਾਹਿਬ ਦੇ ਬਚਨ। ਆਓ, ਬੜੇ ਵਡਭਾਗੀ ਹੋ ਪਿਆਰਿਓ, ਜਿੰਨਾ ਕੁ ਸਮਾਂ ਮਿਲਦਾ ਆਪਾਂ ਰਾਜਾ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਨ ਦੀ ਕੋਸ਼ਿਸ਼ ਕਰੀਦਾ। ਰਾਜਾ ਸਾਹਿਬ ਜੀ ਕਿਰਪਾ ਕਰਨ ਪਿਆਰੋ, ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਆਓ ਹੁਣ 2-4 ਮਿੰਟ ਸਮਾਂ ਆਪਣੇ ਕੋਲ ਹੈ, ਰਾਜਾ ਸਾਹਿਬ ਦੀ ਕਿਰਪਾ ਸਦਕਾ ਸਾਰਿਆਂ ਨੇ ਰਲ ਕੇ ਸਿਮਰਨ ਕਰਨਾ ਹੈ, ਬੰਦਗੀ ਵਿੱਚ ਸਮਾਂ ਗੁਜ਼ਾਰਨਾ ਹੈ। ਸੋ ਬਹੁਤ ਹੀ ਧੰਨਵਾਦ ਸਾਡੇ ਭਾਈ ਸਾਹਿਬ ਜੀ ਦਾ, ਜੋ ਆਪਣੀ ਮਾਇਆ ਨੂੰ ਸਫਲ ਕਰਦਿਆਂ ਹੋਇਆਂ ਕੀਰਤਨ ਦਾ ਸਤਿਕਾਰ ਕਰਦਿਆਂ ਮਾਇਆ ਭੇਜੀ ਹੈ। ਰਾਜਾ ਸਾਹਿਬ ਕਿਰਪਾ ਕਰਨ, ਖਜ਼ਾਨੇ ਭਰਪੂਰ ਕਰਨ, ਮਨ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣ। ਆਓ ਪਿਆਰੇ, 2-4 ਮਿੰਟ ਸਾਰੇ ਮਨ ਕਰਕੇ ਜੁੜਿਓ, ਭਾਵਨਾ ਬਣਾ ਕੇ ਜੁੜਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦਿ ਸੱਚ, ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਪ੍ਰਸਾਦ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ।
ਹੈ ਭੀ ਸੱਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ, ਪਾਤਸ਼ਾਹ ਕਿਰਪਾ ਕਰਨੀ, ਰਹਿਮਤ ਕਰਨੀ। ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ ਵਿੱਚ ਪਹੁੰਚ ਰਹੀਆਂ ਨੇ ਮਹਾਰਾਜ, ਦੇਸ਼ਾਂ ਵਿਦੇਸ਼ਾਂ ਵਿੱਚੋਂ ਹਾਜ਼ਰੀਆਂ ਲਵਾ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ ਮਹਾਰਾਜ। ਸਭ ਦੇ ਪਰਿਵਾਰਾਂ ਤੇ, ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਿਸ਼ ਕਰਨੇ ਮਹਾਰਾਜ, ਸਦਾ ਪਰਿਵਾਰਾਂ ਨੂੰ ਸੁਖੀ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਮਹਾਰਾਜ, ਦੇਸ਼ਾਂ ਵਿਦੇਸ਼ਾਂ ਵਿੱਚੋਂ ਸਦਾ ਠੰਡੀਆਂ ਹਵਾਵਾਂ ਆਉਣ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਸਭ ਦਾ ਭਲਾ ਕਰਨਾ ਪਾਤਸ਼ਾਹ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਤੁਹਾਡੇ ਸਭ ਦੇ ਸਮੇਂ ਨੂੰ ਮਹਾਰਾਜ ਸਫਲ ਕਰਨ। ਆਓ ਪਿਆਰਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।